ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਹੋਰ ਵੀਡੀਓ ਦੇ ਨਾਲ ਅੱਜ ਆਪਾਂ ਆਏ ਹਾਂ ਜੀ। ਵੀਡੀਓ ਨੂੰ ਭੈਣਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਉਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ। ਵਧੀਆ ਭੈਣੇ, ਤੁਹਾਡੇ ਸਹਿਯੋਗ ਨਾਲ ਅੱਗੇ ਵਧਣਾ ਆਪਾਂ ਨੇ। ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ thanks ਕਰਦੀ ਹਾਂ ਤੁਹਾਡਾ, ਜਿਹੜੇ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ। ਅੱਜ ਦੀ ਆਪਣੀ ਛੋਟੀ ਜਿਹੀ ਰੈਸਪੀ, ਕਿਉਂਕਿ ਕਈ ਵਾਰ ਆਪਾਂ ਨੂੰ ਭੁੱਖ ਲੱਗ ਜਾਂਦੀ ਹੈ ਜੀ ਦੁਪਹਿਰ ਵੇਲੇ, ਤਾਂ ਆਪਾਂ ਇਹ ਛੋਟੀ ਜਿਹੀ ਰੈਸਪੀ ਬਣਾ ਸਕਦੇ ਹਾਂ, ਜਿਹਦੇ ਲਈ ਆਪਾਂ ਨੇ ਆਹ ਖਿੱਲਾਂ ਲੈ ਲਈਆਂ। ਫਿੱਕੀਆਂ ਖਿੱਲਾਂ ਕਹਿੰਦੇ ਆਪਾਂ, ਦੀਵਾਲੀ ਨੂੰ ਵੀ ਲਿਆਉਣੇ ਹੁੰਦੇ ਆ ਤੇ ਆਪਾਂ ਊਂ ਵੀ ਲਿਆਉਂਦੇ ਆ ਕਈ ਵਾਰ ਮੱਥਾ ਮੁੱਥਾ ਟੇਕਣ ਨੂੰ। ਫਿੱਕੀਆਂ ਖਿੱਲਾਂ ਨੇ ਇਹ। ਲਓ ਜੀ, ਆਪਾਂ ਨੇ ਇੱਕ ਕੌਲੀ ਖਿੱਲਾਂ ਦੀ ਲੈ ਲਈ। ਲਓ, ਇਹਦੇ ਵਿੱਚ ਆਪਾਂ ਪਾਣੀ ਪਾ ਦਿੰਦੇ ਆ ਜੀ। ਖਿੱਲਾਂ ਦੇ ਵਿੱਚ ਆਪਾਂ ਪਾਣੀ ਐਡ ਕਰਕੇ ਰੱਖ ਦਿੰਦੇ ਆ। ਦੋ ਕੁ ਮਿੰਟ ਲਈ ਰੱਖਾਂਗੇ ਇਹਨੂੰ ਆਪਾਂ, ਬਹੁਤਾ ਨਹੀਂ ਰੱਖਦੇ, ਤਾਂ ਜੋ ਆਪਣੀਆਂ ਖਿੱਲਾਂ ਥੋੜ੍ਹੀਆਂ ਜਿਹੀਆਂ ਸੌਫਟ ਹੋ ਜਾਣ। ਚੰਗੀ ਤਰ੍ਹਾਂ ਇਹਨਾਂ ਨੂੰ ਪਾਣੀ ਦੇ ਵਿੱਚ ਡਿੱਪ ਆਪਾਂ ਕਰ ਦਿੰਦੇ ਆ। ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਆਪਾਂ ਖਿੱਲਾਂ ਇਹਨਾਂ ਨੂੰ ਬਣਾਉਣ ਲੱਗਦੇ ਹਾਂ, ਰੈਸਪੀ ਨੂੰ। ਲਓ ਜੀ, ਖਿੱਲਾਂ ਨੂੰ ਆਪਣੀਆਂ ਨੂੰ ਇੱਕ ਡੇਢ ਕੁ ਮਿੰਟ ਰੱਖਿਆ ਆਪਾਂ ਨੇ ਪਾਣੀ 'ਚ, ਬਾਹਰ ਕੱਢ ਲਿਆ ਪਾਣੀ ਤੋਂ। ਇੱਧਰ ਆਪਾਂ ਨੇ ਲੈ ਲਈ ਜੀ ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼। ਲਓ ਜੀ, ਆਪਾਂ ਚੁੱਲ੍ਹਾ ਬਾਲਦੇ ਹਾਂ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਜੀ, ਸੁਕਾ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਮੌਸਮ ਇਹੋ ਜਿਹੀ ਹੈ, ਬਿਨਾਂ ਧੋਤੇ ਚੀਜ਼ ਨਹੀਂ ਵਰਤੀ ਜਾਂਦੀ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਦੇਸੀ ਘੀ।
ਜਿੰਨੀ ਕੁ ਤੁਹਾਨੂੰ ਜ਼ਰੂਰਤ ਆ ਉਨਾ ਕੁ ਪਾ ਸਕਦੇ ਹੋ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਲਓ ਜੀ, ਘੀ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀਰਾ। ਅੱਧਾ ਕੁ ਚਮਚਾ ਆਪਾਂ ਜੀਰੇ ਦਾ ਪਾ ਲਿਆ। ਲਓ ਜੀ, ਆਪਾਂ ਨੇ ਵੱਡਾ ਇੱਕ ਪਿਆਜ਼ ਕੱਟ ਲਿਆ, ਇਹਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਪਿਆਜ਼ ਨੂੰ ਆਪਾਂ ਹਲਕਾ ਜਿਹਾ ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ। ਛੋਟੇ ਨੇ ਤਾਂ ਦੋ ਪਾ ਲਓ, ਆਪਾਂ ਨੇ ਇੱਕ ਵੱਡਾ ਤੇ ਇੱਕ ਪਿਆਜ਼ ਕੱਟ ਲਿਆ। ਕੋਈ ਵੀ ਸਬਜ਼ੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ ਜਿਹੜੀ ਤੁਹਾਨੂੰ ਘਰੇ ਹੈਗੀ ਆ, ਜਿਹੜੀ ਆਪਣੇ ਕੋਲ ਆ ਘਰੇ, ਅੱਜ ਆਪਾਂ ਉਹੀ ਚੀਜ਼ ਪਾ ਵਰਤਾਂਗੇ। ਲਓ ਜੀ, ਪਿਆਜ਼ ਆਪਣੇ ਹਲਕੇ ਜਿਹੇ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵੀ ਆਪਾਂ ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ। ਲਓ ਜੀ, ਸ਼ਿਮਲਾ ਮਿਰਚ ਆਪਣੀ ਪੱਕ ਗਈ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਲਾਲ ਟਮਾਟਰ। ਇਹਨੂੰ ਵੀ ਆਪਾਂ ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ। ਉਨੀ ਕੁ ਦੇਰ ਤੱਕ ਪਕਾਉਂਦੇ ਹਾਂ ਜਿੰਨੀ ਕੁ ਦੇਰ ਤੱਕ ਆਪਣੇ ਟਮਾਟਰ ਸੌਫਟ ਨਹੀਂ ਹੋ ਜਾਂਦੇ। ਲਓ ਜੀ, ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਸੁੱਕੇ ਮਸਾਲੇ। ਜੋ ਵੀ ਮਸਾਲਾ ਤੁਹਾਨੂੰ ਪਸੰਦ ਆ ਤੁਸੀਂ ਉਹ ਪਾ ਸਕਦੇ ਹੋ। ਅੱਧਾ ਕੁ ਚਮਚਾ ਆਪਾਂ ਪਾ ਲੈਂਦੇ ਹਾਂ ਹਲਦੀ ਦਾ। ਹਲਦੀ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ ਕਿਉਂਕਿ ਇਹਦਾ ਕੱਚਾਪਣ ਫਿਰ ਥੋੜ੍ਹਾ ਜਿਹਾ ਉਹ ਹੁੰਦਾ ਜੀ, ਜੇ ਕੱਚਾ ਰਹਿ ਜੇ ਫਿਰ ਸਮੈਲ ਜਿਹੀ ਆਈ ਜਾਂਦੀ ਆ। ਹਲਦੀ ਨੂੰ ਥੋੜ੍ਹਾ ਜਿਹਾ ਭੁੰਨ ਕੇ, ਲਓ ਜੀ, ਹਲਦੀ ਆਪਣੀ ਭੁੱਜ ਗਈ। ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਲੂਣ ਮਿਰਚ। ਸਵਾਦ ਅਨੁਸਾਰ ਆਪਾਂ ਨਮਕ ਪਾ ਲੈਂਦੇ ਹਾਂ। ਸਵਾਦ ਅਨੁਸਾਰ ਹੀ ਆਪਾਂ ਪਾਉਂਦੇ ਹਾਂ ਮਿਰਚ, ਕਿਉਂਕਿ ਕੋਈ ਘੱਟ ਖਾਂਦਾ ਜੀ, ਕੋਈ ਵੱਧ ਖਾਂਦਾ, ਆਪਣੇ ਸਵਾਦ ਅਨੁਸਾਰ ਆਪਾਂ ਪਾ ਸਕਦੇ ਹਾਂ। ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਗਏ।
ਲਓ ਜੀ, ਹੁਣ ਜਿਹੜੀ ਆਪਾਂ ਨੇ ਖਿੱਲਾਂ ਭਿਉਂ ਕੇ ਰੱਖੀਆਂ ਦੀਆਂ, ਉਹ ਖਿੱਲਾਂ ਨੂੰ ਆਪਾਂ ਵਿੱਚ ਐਡ ਕਰ ਕਰ ਦਿੰਨੇ ਹਾਂ। ਮਸਾਲਿਆਂ ਦੇ ਵਿੱਚ ਆਪਾਂ ਖਿੱਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਬਿਨਾਂ ਪੋਹੇ ਤੋਂ ਆਪਣਾ ਪੋਹਾ ਬਣ ਕੇ ਤਿਆਰ ਆ। ਬਹੁਤ ਟੇਸਟੀ ਖਿੱਲਾਂ ਲੱਗਦੀਆਂ ਨੇ ਇੱਦਾਂ। ਇਹਨੂੰ ਹੁਣ ਆਪਾਂ ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ, ਤਾਂ ਜੋ ਆਪਣੀਆਂ ਖਿੱਲਾਂ ਨੂੰ ਸਾਰਾ ਲੂਣ ਮਿਰਚ ਲੱਗ ਜਾਵੇ। ਲਓ ਜੀ, ਖਿੱਲਾਂ ਆਪਣੀਆਂ ਬਣ ਗਈਆਂ। ਹੁਣ ਇਹਨੂੰ ਆਪਾਂ ਚੁੱਲ੍ਹੇ ਨੂੰ ਬੰਦ ਕਰ ਦਿੰਦੇ ਹਾਂ। ਇੱਕ ਦੋ ਮਿੰਟ ਲਈ ਆਪਾਂ ਇਹਨਾਂ ਨੂੰ ਠੰਡੀਆਂ ਕਰ ਲੈਂਦੇ ਹਾਂ। ਲਓ ਜੀ, ਪੋਹਾ ਆਪਣਾ ਠੰਡਾ ਹੋ ਗਿਆ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਪਾ ਲੈਂਦੇ ਹਾਂ। ਇੱਧਰ ਆਪਾਂ ਨੇ ਕੌਲੀ ਦੇ ਵਿੱਚ ਲੈ ਲਈ ਜੀ ਦਹੀਂ। ਦੇਖੋ ਕਿੰਨਾ ਵਧੀਆ ਖਿਲਿਆ ਖਿਲਿਆ ਬਣਿਆ ਪੋਹਾ ਆਪਣਾ। ਉਹ ਆਪਣੇ ਬੱਚੇ ਖਿੱਲਾਂ ਖਾਂਦੇ ਨੇ ਜੀ। ਇੱਦਾਂ ਆਪਾਂ ਬੱਚਿਆਂ ਨੂੰ ਚਲੋ ਵੇਸਟ ਨਾ ਕਰੀਏ ਆਪਾਂ ਖਿੱਲਾਂ ਨੂੰ, ਫਿੱਕੀਆਂ ਖਿੱਲਾਂ ਖਾਂਦੇ ਘੱਟ ਨੇ। ਇਸ ਤਰ੍ਹਾਂ ਆਪਾਂ ਬੱਚਿਆਂ ਨੂੰ ਖਵਾ ਸਕਦੇ ਹਾਂ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਜੀ, ਬੱਚੇ ਵੀ ਬੜੇ ਵੀ। ਅਸੀਂ ਕਈ ਵਾਰ ਅੱਗੇ ਬਣਾਈ ਆ ਇਹ, ਮੈਂ ਕਿਹਾ ਵੀ ਚੱਲ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਈਏ। ਲਓ ਜੀ, ਬਿਨਾਂ ਪੋਹੇ ਤੋਂ ਆਪਣਾ ਪੋਹਾ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਲਓ ਜੀ, ਖਿਲਿਆ ਖਿਲਿਆ ਪੋਹਾ ਬਣਿਆ ਆਪਣਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।